Dera Sacha Sauda ਦੀ ਪਵਿੱਤਰ ਪ੍ਰੇਰਣਾ ਉੱਤੇ ਚੱਲਦਿਆਂ ਮਾਤਾ ਨੀਲਾ ਦੇਵੀਂ ਇੰਸਾਂ, ਉਮਰ ਅਠਾਨਵੇਂ ਸਾਲ, ਪਤਨੀ ਸਵਰਗੀ ਵਜ਼ੀਰ ਸਿੰਘ, ਮਾਤਾ ਪ੍ਰੇਮੀ ਹੰਸਰਾਜ ਇੰਸਾਂ, ਵਾਸੀ ਰਾਮਪੁਰਾ ਗੁਜਰਾਂ ਨੇ ਸ਼ਰੀਰਦਾਨੀਆਂ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਹੈ। ਦੇਹਾਂਤ ਉਪਰੰਤ ਉਹਨਾਂ ਦੀ ਮ੍ਰਿਤਕ ਦੇਹ ਪਰਿਵਾਰ ਦੀ ਸਹਿਮਤੀ ਨਾਲ ਮੈਡੀਕਲ ਖੋਜਾਂ ਲਈ ਦਾਨ ਕੀਤੀ ਗਈ ਹੈ। ਜਿੱਥੇ ਉਹਨਾਂ ਦੀ ਮ੍ਰਿਤਕ ਦੇਹ ਉੱਤੇ ਮੈਡੀਕਲ ਖੋਜਾਂ ਹੋਣਗੀਆਂ, ਉੱਥੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਬੱਚੇ ਡਾਕਟਰ ਬਣਨਗੇ। ਜਾਣਕਾਰੀ ਮੁਤਾਬਿਕ ਡੇਰਾ ਸ਼ਰਧਾਲੂ ਮਾਤਾ ਨੀਲਾ ਦੇਵੀਂ ਇੰਸਾਂ ਨੇ ਜਿਉਂਦੇ ਜੀ Dera Sacha Sauda ਦੀਆਂ ਪਵਿੱਤਰ ਸਿੱਖਿਆਵਾਂ ਉੱਤੇ ਚੱਲਦਿਆਂ ਦੇਹਾਂਤ ਉਪਰੰਤ ਆਪਣਾ ਸਰੀਰਦਾਨ ਕਰਨ ਦਾ ਫਾਰਮ ਭਰਿਆ ਹੋਇਆ ਸੀ। ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਇਸ ਇੱਛਾ ਨੂੰ ਪੂਰਾ ਕਰਦਿਆਂ ਮ੍ਰਿਤਕ ਦੇਹ ਮੈਡੀਕਲ ਖੋਜਾਂ ਲਈ ਕੇ ਐਮ ਸੀ ਕਾਲਜ ਅਤੇ ਹਸਪਤਾਲ ਮਾਹੂਬਾ, ਫਰੰਦਾ ਰੋਡ, ਮਹਾਰਾਜਾਗੰਜ, ਉੱਤਰ ਪ੍ਰਦੇਸ਼ ਨੂੰ ਦਾਨ ਕੀਤੀ ਹੈ। ਮਾਤਾ ਨੀਲਾ ਦੇਵੀਂ ਇੰਸਾਂ ਪਿੰਡ ਰਾਮਪੁਰਾ ਗੁਜਰਾਂ ਦੇ ਪੰਜਵੇਂ ਅਤੇ ਬਲਾਕ ਮੋਨਕ ਦੇ ਉੱਨੀਵੇਂ ਸ਼ਰੀਰਦਾਨੀ ਬਣੇ ਹਨ। Dera Sacha Sauda ਦੀ ਮਰਿਆਦਾ ਮੁਤਾਬਿਕ ਉਹਨਾਂ ਦੀਆਂ ਧੀਆਂ, ਪੋਤ ਨੋਹਾਂ ਅਤੇ ਪੋਤੀਆਂ ਨੇ ਅਰਥੀ ਨੂੰ ਮੋਢਾ ਦਿੱਤਾ ਅਤੇ ਅਰਦਾਸ ਬੇਨਤੀ ਦਾ ਸ਼ਬਦ ਬੋਲ ਕੇ ਮਾਤਾ ਨੀਲਾ ਦੇਵੀਂ ਇੰਸਾਂ ਦੀ ਮ੍ਰਿਤਕ ਦੇਹ ਨੂੰ ਫੁੱਲਾਂ ਨਾਲ ਸਜੀ ਗੱਡੀ ਵਿੱਚ ਰੱਖ ਕੇ ਪਿੰਡ ਦੀ ਮੇਨ ਗਲੀ ਹੁੰਦਿਆਂ ਹੋਇਆਂ ਬੱਸ ਅੱਡੇ ਤੋਂ ਐਂਬੂਲੈਂਸ ਨੂੰ ਸਾਬਕਾ ਪ੍ਰਧਾਨ ਨਗਰ ਪੰਚਾਇਤ ਮੋਨਕ ਪ੍ਰਕਾਸ਼ ਮਲਾਣਾ ਅਤੇ ਸਰਪੰਚ ਨਿਰਮਲ ਕੌਰ, ਰਾਮਪੁਰਾ ਗੁਜਰਾਂ ਦੇ ਬੇਟੇ ਸੁਖਜਿੰਦਰ ਸਿੰਘ ਨੇ ਸਾਂਝੇ ਤੌਰ ਤੇ ਹਰੀ ਝੰਡੀ ਦੇ ਕੇ ਰਵਾਨਗੀ ਦਿੱਤੀ। ਇਸ ਮੌਕੇ ਸਾਧ ਸੰਗਤ ਵੱਲੋਂ ਮਾਤਾ ਨੀਲਾ ਦੇਵੀਂ ਇੰਸਾਂ ਅਮਰ ਰਹੇ, ਜਦ ਤੱਕ ਸੂਰਜ ਚਾਂਦ ਰਹੇਗਾ, ਮਾਤਾ ਨੀਲਾ ਦੇਵੀਂ ਇੰਸਾਂ ਤੇਰਾ ਨਾਮ ਰਹੇਗਾ ਆਦਿ ਨਾਅਰੇ ਲਗਾਉਂਦਿਆਂ ਹੋਇਆਂ ਮ੍ਰਿਤਕ ਦੇਹ ਮੈਡੀਕਲ ਖੋਜਾਂ ਲਈ ਮੈਡੀਕਲ ਕਾਲਜ ਲਈ ਰਵਾਨਾ ਕੀਤੀ ਗਈ। ਇਸ ਮੌਕੇ ਸਾਬਕਾ ਪ੍ਰਧਾਨ ਪ੍ਰਕਾਸ਼ ਮਲਾਣਾ ਅਤੇ ਹੋਰ ਮੋਹਤਬਰ ਲੋਕਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਇਸ ਸੰਬੰਧੀ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਅੱਜ ਜੋ Dera Sacha Sauda ਦੀ ਸਾਧ ਸੰਗਤ ਵੱਲੋਂ ਮਾਤਾ ਜੀ ਦੀ ਬੋਡੀ ਦਾਨ ਕੀਤੀ ਗਈ ਹੈ, ਉਹਦੇ ਵਿੱਚ ਇਹ ਵੱਧ ਚੜ੍ਹ ਕੇ ਸਾਰੀ ਸੰਗਤ ਵੱਲੋਂ ਉਪਰਾਲਾ ਕੀਤਾ ਗਿਆ ਹੈ। ਇਹ ਬਹੁਤ ਸ਼ਲਾਘਾਯੋਗ ਕਦਮ ਹੈ ਤੇ ਅਸੀਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਵਹਿਮਾਂ ਭਰਮਾਂ ਤੋਂ ਨਿਕਲ ਕੇ ਮਾਨਵ ਦੀ ਸੇਵਾ ਕਰਨੀ ਬਹੁਤ ਚੰਗੀ ਗੱਲ ਹੈ।
ਪ੍ਰੇਮੀ ਹੰਸਰਾਜ ਜੀ ਇੰਸਾਂ ਨੇ ਆਪਣੀ ਮਾਤਾ ਲੀਲਾ ਦੇਵੀਂ ਇੰਸਾਂ ਜੀ ਦਾ ਜੋ ਸਰੀਰ ਦਾਨ ਕੀਤਾ ਹੈ, ਬਹੁਤ ਵੱਡੀ ਕੁਰਬਾਨੀ ਹੈ ਇਸ ਪਰਿਵਾਰ ਦੀ, ਕਿਉਂਕਿ ਇਸ ਪਰਿਵਾਰ ਦੇ ਵਿੱਚ ਜਿੰਨੇ ਵੀ ਪਰਿਵਾਰ ਦੇ ਮੈਂਬਰ ਨੇ, ਚਾਹੇ ਭੈਣਾਂ ਹੋਣ ਚਾਹੇ ਭਾਈ ਹੋਣ, ਬਹੁਤ ਵੱਡੀ ਸੇਵਾ ਕਰਦੇ ਨੇ। ਅੱਜ ਇਸ ਪ- ਪਿੰਡ ਦੇ ਵਿੱਚ ਵੀ ਸਾਡਾ ਪੰਜਵਾਂ ਸਰੀਰ ਦਾਨ ਕੀਤਾ ਹੈ। ਬਾਈ ਹੰਸਰਾਜ ਜੀ ਇੰਸਾਂ ਸ਼ੁਰੂ ਤੋਂ ਹੀ ਸਾਡੇ ਬਹੁਤ ਸਤਿਕਾਰਯੋਗ ਪ੍ਰੇਮੀ ਨੇ, ਬਹੁਤ ਜ਼ਿਆਦਾ ਸੇਵਾ ਕਰਨੇ। ਸਾਰਾ ਪਰਿਵਾਰ ਹੀ ਇਹਨਾਂ ਦਾ ਦਰਬਾਰ ਨਾਲ ਜੁੜਿਆ ਹੈ। ਬਹੁਤ Dera Sacha Sauda ਦੀ ਸੇਵਾ ਇਹ ਕਰ ਰਹੇ ਨੇ। ਸੋ ਇਸੇ ਕੜੀ ਤਹਿਤ ਅੱਜ ਇਹਨੇ ਆਪਣੀ ਮਾਤਾ ਜੀ ਦਾ, ਹੰਸਰਾਜ ਇੰਸਾਂ ਜੀ ਨੇ ਆਪਣੀ ਮਾਤਾ ਲੀਲਾ ਦੇਵੀ ਇੰਸਾਂ ਜੀ ਦੇ ਸਰੀਰ ਦਾਨ ਕੀਤਾ ਹੈ, ਮਾਤ ਤਾਂ ਕਿ ਹਜੂਰ ਮਹਾਰਾਜ ਜੀ ਦੇ ਇੱਕ ਸੌ ਸਤਾਹਠ ਮਾਨਵਤਾ ਭਲਾਈ ਕੰਮਾਂ ਚੋਂ ਇਹਨਾਂ ਨੇ ਉਹ ਵੀ ਬਹੁਤ ਵੱਡਾ ਉਪਰਾਲਾ ਕੀਤਾ ਹੈ।
Dhan Dhan Satguru Tera Hi Asra। ਸਾਰੇ ਭੈਣ ਭਾਈਆਂ ਨੇ ਚਾਹ ਪਾਣੀ ਲੰਗਰ ਪਾਣੀ ਛਕ ਕੇ ਜਾਣਾ ਬਾਈ।
ਸੋ ਅਸੀਂ ਪਰਿਵਾਰ ਦਾ, ਮੈਂ ਇੱਕ ਪਚਾਸੀ ਮੈਂਬਰ ਹੋਣ ਦੇ ਨਾਤੇ ਮੈਂ ਇਸ ਪਰਿਵਾਰ ਦਾ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ ਕਿ ਹਜੂਰ ਮਹਾਰਾਜ ਜੀ ਇਹਨਾਂ ਨੂੰ ਵੱਧ ਚੜ੍ਹ ਕੇ ਸੇਵਾ ਸਿਮਰਨ ਪਰਮਾਰਥ ਕਰਨ ਦਾ ਬਲ ਬਖਸ਼ਣ ਅਤੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਭਾਣਾ ਮੰਨਣ ਦਾ ਬਲ ਬਖਸ਼ਣ। ਦਾਨ ਦਾ ਇਹ ਆਪਣਾ ਜੀ K M C dead medical college ਹੈਗਾ ਯੂਪੀ, ਇਹ ਨੇਪਾਲ ਦੀ ਸਰਹੱਦ ਦੇ ਉੱਪਰ ਹੈ ਜੀ। ਕੱਲ੍ਹ ਇਹਨਾਂ ਨੇ ਅ, ਦਾਸ ਨਾਲ ਕੰਟੈਕਟ ਕੀਤਾ ਸੀ ਤਾਂ ਸਾਰੇ ਡਾਕਟਰਾਂ ਨਾਲ ਇਹ ਕੰਟੈਕਟ ਕਰਨ ਤੋਂ ਬਾਅਦ ਸਾਰੀ ਕਾਰਵਾਈ ਦਾਸ ਵੱਲੋਂ ਕੀਤੀ ਗਈ ਹੈ।